ਦੋਸਤੋ, ਅੱਜ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਤਾਂ ਇਸ ਕੁੜੀ ਨੇ ਕਰ ਦਿਖਾਇਆ ਹੈ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹਨ। ਤਾਂ ਇਸ ਕੁੜੀ ਨੇ ਆਪਣਾ ਜੋ ਸਫ਼ਰ ਕਾ ਸਾਈਕਲ ਤੋਂ ਸਟਾਰਟ ਕੀਤਾ, ਥਾਰ ਤੱਕ ਦਾ ਸਫ਼ਰ, ਇਸ ਕੁੜੀ ਨੇ ਇੰਨੀ ਮਿਹਨਤ ਕੀਤੀ। ਤਾਂ ਇਹ ਕੁੜੀ ਨੂੰ ਬੀਟੈਕ ਪਾਣੀਪੂਰੀ ਵਾਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਕੁੜੀ ਦਾ ਨਾਂ ਹੈ ਤਾਪਸੀ ਉਪਾਧਿਆਇ, ਜੋ ਦਿੱਲੀ ਦੇ ਵਿੱਚ ਗੋਲ ਗੱਪਿਆਂ ਦੀ ਰੇਹੜੀ ਲਗਾਉਂਦੀ ਹੈ। ਤਾਂ ਇਸ ਕੁੜੀ ਨੇ ਕਰ ਦਿਖਾਇਆ ਹੈ ਕਿ ਕੁੜੀਆਂ ਮਿਹਨਤ ਦੇ ਵਿੱਚ ਮੁੰਡਿਆਂ ਨਾਲੋਂ ਘੱਟ ਨਹੀਂ ਹੈ, ਅਗਰ ਉਸ ਦਾ ਪਰਿਵਾਰ ਉਸ ਦਾ ਸਾਥ ਦੇਵੇ। ਤਾਂ ਇਸ ਕੁੜੀ ਨੇ ਕਰੋੜਾਂ ਰੁਪਇਆ ਕਮਾਇਆ ਹੈ, ਤਾਂ ਆਪਣਾ ਸਾਈਕਲ ਤੋਂ ਸਫ਼ਰ ਸਟਾਰਟ ਕੀਤਾ ਹੈ। ਤੁਸੀਂ ਵੀਡੀਓ ਦੇ ਵਿੱਚ, ਵੀਡੀਓ ਨਾਲ ਨਾਲ ਚੱਲ ਰਹੀ ਹੈ, ਦੇਖ ਰਹੇ ਹੋ ਕਿ ਕਿਸ ਤਰੀਕੇ ਇਸਨੇ ਮਿਹਨਤ ਦੇ ਨਾਲ ਉਹ ਸਾਰਾ ਮੁਕਾਮ ਹਾਸਿਲ ਕੀਤਾ। ਸਾਈਕਲ ਤੋਂ ਸ਼ੁਰੂ ਕੀਤਾ, ਫਿਰ ਮੋਟਰਸਾਈਕਲ ਲਿਆ, ਮੋਟਰਸਾਈਕਲ ਤੇ ਹੁਣ ਇਹ ਥਾਰ ਦੇ ਨਾਲ ਗੋਲਗੱਪਿਆਂ ਦੀ ਰੇਹੜੀ ਨੂੰ ਬੰਨ੍ਹ ਕੇ ਲੈ ਕੇ ਆਉਂਦੀ ਹੈ। ਤਾਂ ਇਸ ਕੁੜੀ ਦੇ ਹੌਸਲੇ ਲਈ ਇੱਕ ਸਲੂਟ ਬਣਦਾ ਹੈ। ਤਾਂ ਪਲੀਜ਼ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨੇ ਜਾਂ ਨਹੀਂ। ਤਾਂ ਪਲੀਜ਼ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਕੁੜੀਆਂ ਦਾ ਸਾਥ ਜ਼ਰੂਰ ਦਿਓ। ਤਾਂ ਕੁੜੀਆਂ ਮਿਹਨਤ ਦੇ ਵਿੱਚ ਕਿਸੇ ਨਾਲੋਂ ਘੱਟ ਨਹੀਂ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਸਨੇ ਕਿਸ ਤਰੀਕੇ ਆਪਣੇ ਹੌਸਲੇ ਨਾਲ ਸਭ ਮੁਕਾਮ ਹਾਸਿਲ ਕੀਤਾ। ਤਾਂ ਧੰਨਵਾਦ, ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਦੇ ਨਾਲ। ਪਲੀਜ਼ ਅਗਰ ਵੀਡੀਓ ਚੰਗੀ ਲੱਗੇ ਤਾਂ।